ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਏ ਸੀ ਮੰਮੀ ਦੇ ਫਰੈਂਡਸ ਕਮਲ ਦੀਦੀ ਨੂੰ ਮਿਲਣ ਲਈ ਤੇ ਨਾਲ ਨਾਲ ਹੀ ਉਹ ਆਪਣਾ YouTube ਤੇ ਚੈਨਲ ਉਹਨਾਂ ਨੇ ਵੀ ਬਣਾਉਣਾ, ਜਿਹਦੇ ਲਈ ਉਹ ਕਮਲ ਦੀ ਨੂੰ ਪੁੱਛ ਰਹੇ ਸੀਗੇ ਕਿ ਕਿਵੇਂ ਬਣਾਉਣਾ ਹੈ ਚੈਨਲ ਆਪਣਾ। ਤੇ ਤੁਸੀਂ ਹੁਣ ਦੇਖ ਹੀ ਸਕਦੇ ਹੋ, ਦੀਦੀ ਉਹਨਾਂ ਨੂੰ ਦੱਸਣਗੇ ਆਪਣੇ ਬਾਰੇ।
ਇੱਕ ਵਾਰੀ ਅੱਜ ਆਂਟੀ ਜੀ ਤੁਸੀਂ ਵੀਡੀਓ ਬਣਾਓ ਆਹ ਵਾਲੀ ਹਨਾ, ਤੇ ਫਿਰ ਮੈਂ ਤੁਹਾਡੇ ਕੋਲ ਬਹਿ ਕੇ ਵੀ ਵੀ ਪਾਉਂਗੀ, ਫਿਰ ਤੁਹਾਨੂੰ ਪ੍ਰੋਪਰ ਪਤਾ ਲੱਗੂਗਾ ਤੁਹਾਡੀ ਵੀਡੀਓ, ਨਾਲੇ ਤੁਹਾਨੂੰ ਪਤਾ ਲੱਗੂਗਾ ਵੀ ਇੱਕ ਵਾਰੀ ਵੀਡੀਓ ਦੋ ਤਿੰਨ ਵਾਰੀ ਬਣਾਇਓ ਵੀ ਕੋਈ ਉੱਚੀ। ਇੱਕ ਤਾਂ ਬਸ ਇਹ ਦੇਖਿਓ ਵੀ ਜੇ ਪੱਖਾ ਵੀ ਤੁਹਾਡਾ ਪੱਖਾ ਕਈ ਵਾਰੀ ਜ਼ਿਆਦਾ ਆਵਾਜ਼ ਕਰਦਾ ਹੁੰਦਾ ਹਨਾ, ਉਹਦੀ ਲਾਈਟ ਮਤਲਬ ਉਹਦੀ ਆਵਾਜ਼ ਵਿੱਚ ਥੋੜ੍ਹੀ ਜਿਹੀ ਬੰਦ ਕਰ ਲਈਏ ਪੱਖਾ। ਬਸ ਦੋ ਚੀਜ਼ਾਂ ਦਾ ਮੇਨ ਧਿਆਨ ਰੱਖਿਓ ਵੀ ਲਾਈਟ ਵਧੀਆ ਪਵੇ ਤੁਹਾਡੇ ਫੇਸ ਤੇ ਹਨਾ, ਤੇ ਦੂਜਾ ਇਹ ਆ ਵੀ ਜਿਹੜਾ ਅ, ਆਵਾਜ਼ ਆ ਉਹ ਤੁਹਾਡੀ ਐਨ ਕਲੀਅਰ ਆਵੇ, ਤੁਹਾਡੀ ਜਿਹੜਾ ਜਿਹੜੀ ਗੱਲ ਸੁਣਨ ਵਾਲੀ ਆ ਸਾਹਮਣੇ ਵਾਲੇ ਬੰਦੇ ਨੂੰ ਸੁਣ ਇਸ ਕਰਕੇ ਸ਼ੁਰੂ ਸ਼ੁਰੂ 'ਚ ਬੰਦੇ ਨੂੰ ਵੀ ਇੱਕ ਵੀ ਹੁੰਦਾ ਨਾ ਵੀ ਸਾਹਮਣੇ ਮੈਂ ਬਣਾ ਨਹੀਂ ਸਕਦੀ ਕਿਸੇ ਦੇ, ਜਿਵੇਂ ਮੰਮੀ ਨੂੰ ਹੁੰਦਾ ਸੀ, ਫਿਰ ਹੁੰਦਾ ਵੀ ਤੂੰ ਇਕੱਲਾ ਜਾ ਕੇ ਬਣਾ।
ਸੁਣੇ ਵਧੀਆ।
ਮੈਂ ਦਵਿੰਦਰ ਸਾਹਮਣੇ ਨਹੀਂ ਸੀ ਬਣਾਉਂਦੀ ਸੀ, ਮੈਂ ਕਿਹਾ ਸੀ ਬਾਹਰ ਚਲੇ ਜਾਓ ਤੁਸੀਂ।
ਬਣਾ ਸਕਦੀ ਦਵਿੰਦਰ ਸਾਹਮਣੇ। ਮੈਂ ਉਹਨਾਂ ਨੂੰ ਕਹਿ ਦਿੰਦੀ ਸੀ ਵੀ ਤੂੰ ਇਕੱਲੀ ਜਾ, ਕਿਉਂਕਿ ਇਕੱਲੀ ਸ਼ੁਰੂ ਸ਼ੁਰੂ 'ਚ ਬਣਾਓਗੇ ਨਾ ਤੁਹਾਡਾ ਮੂੰਹ ਐ ਆਊਗਾ ਵੀ ਅਹ ਸਤਿ ਸ਼੍ਰੀ ਅਕਾਲ ਵੀ, ਫਿਰ ਤੁਸੀਂ ਪਤਾ ਲੱਗੂ ਵੀ ਮੈਂ ਪਤਾ ਲੱਗਦਾ ਵੀ ਮੈਂ ਘਬਰਾਈ ਹੋਈ ਹਾਂ, ਮੈਂ ਦੁਬਾਰਾ ਬਣਾਉਂਦੀ ਹਾਂ ਆਰਾਮ ਨਾਲ ਵੀ, ਕਿਉਂਕਿ ਤੁਹਾਨੂੰ ਕੋਈ ਨਹੀਂ ਦੇਖ ਰਿਹਾ ਹੈਗਾ, ਕੋਈ ਤੁਹਾਡੇ ਪਿੱਛੇ ਨਹੀਂ ਪਿਆ, ਆਰਾਮ ਤੁਹਾਡਾ ਕਿਹੜਾ ਬੇੜਾ ਵਾ, ਆਰਾਮ ਨਾਲ ਬੋਲੋ ਹਨਾ, ਵੀ ਤੁਸੀਂ ਦੋ ਤਿੰਨ ਵਾਰੀ ਬਣਾਓਗੇ ਮੈਨੂੰ ਪਤਾ ਹੈ।
ਮੈਂ ਨਾ ਸਾਰਾ ਕੁਝ ਮੈਂ ਕਰਦੀ ਹੋਊਗੀ ਹਨਾ, ਇੱਕ ਜਦੋਂ ਵੀ ਮੈਂ ਕਦੀ ਕਿਸੇ ਦੇ ਕੈਮਰੇ ਦੇ ਮੂਹਰੇ ਆਉਂਦੀ ਆ ਹਨਾ ਜਾਂ ਬੋਲਣ ਵੇਲੇ ਆਉਂਦੀ ਆ, ਤਾਂ ਮੈਨੂੰ ਇਹ ਲੱਗਦਾ ਵੀ ਮੈਨੂੰ ਬੋਲੇ ਨਹੀਂ ਆਉਣਾ।
ਉਹ ਚਲੋ ਤੁਸੀਂ ਆਹ ਚੀਜ਼ ਕਰੋਗੇ ਨਾ, ਆਪਣੇ ਕੈਮਰੇ ਮੂਹਰੇ ਬੋਲਣਾ ਸ਼ੁਰੂ ਕਰੋਗੇ, ਹੋ ਜਾਊਗਾ। ਹੁਣ
ਬਾਣੀ ਦੀ ਹੋ ਰਹੀ ਹੈ ਪੂਰੀ ਮਸਤੀ। ਮੰਮੀ ਕਿੰਨੀ ਖੁਸ਼ ਆ ਦੀਦੀ।
ਬਿਨ ਆ ਕੇ ਰੋਜ਼ ਬਬਲਸ ਲੈ ਕੇ ਆਉਂਦੀ ਆ ਰੋਜ਼।
ਤਾਂ ਹੀ ਤਾਂ ਮੈਂ ਕਹਿ ਰਹੀ ਹਾਂ ਤੁਸੀਂ ਘਰ ਭਰ ਦੇਣਾ ਇਹਦੇ ਨਾਲ।
ਅੱਜ ਤਾਂ ਇਹਨੇ ਮੰਗੇ ਵੀ ਨਹੀਂ ਸੀ ਅਸਲ 'ਚ ਨਾ ਕੱਲ ਮੈਂ
ਅਸਲ 'ਚ ਦੀਦੀ ਨਾ ਤੁਹਾਡੇ ਵੀ ਹੌਲ ਪੈਂਦਾ ਹੁੰਦਾ ਵੀ ਮੈਂ ਅੱਜ ਬਾਣੀ ਨੂੰ ਲੈ ਕੇ ਨਹੀਂ ਗਈ, ਮੈਂ ਪੈਸੇ ਖਰਚੇ ਨਹੀਂ, ਹੁਣ ਮੈਂ ਜਾਵਾਂ।
ਹਾਂ ਨਹੀਂ ਨਹੀਂ, ਕੱਲ ਮੈਂ ਉਹਨੂੰ ਨਾ ਪ੍ਰੋਮਿਸ ਕੀਤਾ ਸੀਗਾ, ਉਦੋਂ ਸ਼ਾਪ ਹੋ ਗਈ ਸੀ ਬੰਦ ਰਾਤ ਨੂੰ।
ਹਾਂਜੀ।
ਮੈਂ ਉਹਨੂੰ ਕਿਹਾ ਸੀ ਮੈਂ ਤੈਨੂੰ ਬਬਲਸ ਲੈ ਕੇ ਦਊਂਗੀ, ਇਹ ਤਾਂ ਭੁੱਲ ਗਈ ਸੀ।
ਹਾਂਜੀ।
ਅੱਜ ਮੈਂ ਕਿਹਾ ਮੈਂ ਕਿਹਾ ਅੱਜ ਆਪਾਂ ਸ਼ਾਪ ਤੇ ਜਾਣਾ, ਮੈਂ ਇੱਧਰ ਨੂੰ ਮੋੜ ਲਿਆ, ਕਿੱਥੇ ਚੱਲੇ ਆ ਆਪਾਂ, ਕਿੱਥੇ ਚੱਲੇ ਆ? ਜਾਂ ਮੈਂ ਮੈਂ ਕਿਹਾ ਸ਼ਾਪ ਤੇ ਜਾਣਾ।
ਹਾਂਜੀ।
ਕਿਹੜੀ ਸ਼ਾਪ ਤੇ ਜਾਣਾ?
ਹੂੰ ਪਤਾ ਸਾਰਾ ਹੁੰਦਾ।
ਜਾਂ ਮੈਂ ਉੱਥੇ ਮੂਹਰੇ ਮੈਂ ਮੂਹਰੇ ਲਾਈ, ਅੱਛਾ, ਮੈਂ ਕਿਹਾ ਕੀ ਬਾਬਲਸ ਲੈਣੇ ਆ?
ਬਾਣੀ ਤੁਸੀਂ ਕੀ ਕਿਹਾ ਸੀਗਾ? ਬਬਲਸ ਲੈਣੇ ਆ। ਬੂਜੀ ਨੂੰ thank you ਕਹੋ। ਬਾਣੀ
ਮੈਂ ਉਹਨੂੰ ਸ਼ਾਪ ਵਾਲੇ ਅੰਕਲ ਨੂੰ ਕਿਹਾ thank you ਕਹੋ, ਕਦੇ ਨਹੀਂ ਕਹਿ ਕੇ ਆਉਂਦੀ।
ਉਹ ਇੰਨਾ ਕਰਦਾ ਤਾ ਕਹਿੰਦਾ ਕੁੜੀ ਰੋਜ਼ ਆਉਂਦੀ ਆ, ਅਗਲੇ ਤਾਂ ਪੈਸੇ ਵੰਡ ਦਿੰਦੇ।
ਰੋਜ਼ ਆਉਂਦੀ ਆ, ਅਗਲਿਆਂ ਦਾ ਬਿਜ਼ਨਸ ਵਧਾਉਂਦੀ ਆ।
ਮੰਮੀ ਤੁਹਾਡੀ ਸਲਵਾਰ ਹੋ ਗਈ ਪੂਰੀ?
ਹੋਰ ਹੋ ਗਈ ਭੈਣੇ, ਮੈਂ ਤਾਂ ਰਾਤ ਨੂੰ ਸਾਡਾ ਟੇਲਰ ਰਹਿ ਜਾਂਦਾ ਹੈ, ਦਿਨੇ ਮੇਰੇ ਹਾਂ, ਦਿਮਾਗ ਨਹੀਂ ਉੱਧਰ ਚੱਕ ਹੈਗਾ ਮੇਰਾ।
ਨਹੀਂ ਦਿਨ 'ਚ ਪਤਾ ਕੋਈ ਨਾ ਕੋਈ ਆ ਜਾਂਦਾ, ਫਿਰ ਉਹ ਮਨ ਨਹੀਂ ਲੱਗਦਾ।
ਰਾਤ ਨੂੰ ਦੇਖਦਾ ਹੁੰਦਾ।
ਆਹ ਦੇ ਲਾਈਟ ਕਾਹਦੇ ਲਈ ਆ?
ਪੂਰੀ ਪੂਰੀ ਕਿੰਨੇ ਵੱਡਾ ਸੀ ਮੇਰੇ ਨਾਲ।
ਐਡਾ ਵੱਡਾ
ਹਾਂ, ਫੇਰ ਹੋ ਗਿਆ ਮੇਰੇ ਨਾਲ।
ਹਾਂ, ਅਸੀਂ ਲੁਧਿਆਣੇ ਤੋਂ ਮੰਗਾਈ ਹੈ ਲਾਈਟ।
ਲਾ ਕੇ
ਮਰਜ਼ੀ, ਹਾਂ, ਉਧਰ ਲਾ ਕੇ।
ਉਹ ਲਾਈਟ ਉਧਰੋਂ ਦੀ ਸੌ ਤਾਰ ਲਾਉਣੇ ਵਾਲੀ ਆ।
ਐਂ ਜਿੱਦਾਂ ਮਰਜ਼ੀ ਕਰ ਲਓ ਉਹਨੂੰ ਘੁਮਾ ਕੇ।
ਉਧਰ ਮੈਂ ਰਾਤ ਨੂੰ ਬਣਾਈ ਸੀ ਕਿ ਮੰਮੀ ਮੇਰੇ ਨਾਲ ਬਣਾਈ ਸੀ।
ਪਾਣੀ ਬਬਲਸ।
ਦਵਿੰਦਰ ਤੇ ਲਾਈਟ ਬੰਦ ਕਰਤੀ, ਕਹਿੰਦਾ ਨੀਂਦ ਆਉਂਦੀ ਇਹਨੇ ਮੈਨੂੰ ਐਨ ਦਿਖੀ ਗਿਆ।
ਹਮ, ਵਧੀਆ ਲਾਈਟ।
ਇਹ ਕਿੰਨਾ ਹੀ ਪਾਣੀ ਮੈਂ ਦੇਖਣ ਡਈ।
ਕਿੰਨੇ ਵਾਪਸ ਆ ਗਏ? ਵਾਹ।
ਕਿੰਨਾ ਕੁਛ।
ਬਾਣੀ ਮੇਰੇ ਤੋਂ ਕਦੇ ਨਹੀਂ ਇੰਨੇ ਬਬਲਸ ਪਾਉਂਦੇ।
ਮੇਰੇ ਤਾਂ ਦੀਦੀ ਖਾਜ ਹੋਣ ਲੱਗ ਜਾਂਦੀ ਜੇ ਮੇਰੇ ਪੈ ਜਾਣ ਹੱਥ ਤੇ ਵੀ ਇਹ।
ਹਾਂ, ਕਰਕੇ ਕਰਦੇ ਸੀ।
ਖਾ ਖਾ ਮਾਰ ਖਾਂਦਾ।
ਖਾਓ ਖਾਓ। ਬੂਜੀ ਨੂੰ ਨਹੀਂ ਆਉਂਦੇ ਬਾਣੀ।
ਓਹ, ਕਿੱਡਾ ਵੱਡਾ।
ਸਾਰੇ ਕਿਤੇ ਘੁੰਮੇ ਕੁਝ ਕਰਵਾ ਕੇ।
ਬਾਣੀ ਕਿੰਨੀ ਜਮੀ ਲੱਗੀ ਫੇਸ ਬਣਾਈ ਉਮੀ ਪਹਿਲਾਂ।
ਦੇਖਾਂ ਕਿਤੇ ਉਹਨੂੰ ਤਾਂ ਬੜਾ ਮੋਟਾ ਪੱਤਾ ਪਿਆ ਹੋਵੇ ਜੇ।
ਓ ਬਾਬਾ,
ਖਾ ਜਾ, ਖਾ ਜਾ ਤੂੰ।
ਸਾਰੇ ਫਿਨਿਸ਼ ਕਰਤੀ ਬਾਣੀ ਨੇ।
ਬਾਣੀ ਕੱਲ ਦੀ ਛੁੱਟੀ ਆ।